ਵੀਰ ਜੀ, ਅੱਜ ਫਿਰ ਆਪਾਂ ਰੰਧਾਵਾ ਡੇਅਰੀ ਫਾਰਮ ਪਹੁੰਚ ਚੁੱਕੇ ਆ ਬਾਈ ਸੋਨੂ ਕੋਲ ਜੀ, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਬਟਾਲਾ ਪੈਂਦਾ ਜੀ ਇਹਨਾਂ ਨੂੰ। ਤੇ ਵੇਖੋ ਅੱਜ ਵੀ ਬਾਈ ਇਹਨਾਂ ਨੇ ਨਜ਼ਾਰੇਦਾਰ ਝੋਟੀਆਂ ਲੈ ਕੇ ਆਂਦੀਆਂ, 6-7, ਦੋ ਥਣੀ ਵੀ ਝੋਟੀ ਹੈਗੀ ਆ।
ਵਿੱਚ ਦੋ ਥਣੀ, ਜਿਸ ਚੋਂ ਦੋ ਥਣੀ
ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ।
ਜਿਹੜੀ ਭਾਜੀ ਕਿਤੇ ਨਹੀਂ ਮਿਲਦੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ। ਹੋਰ ਭਾਜੀ?
ਹੋਰ ਬਾਈ ਜੀ ਕਿੱਦਾਂ?
ਬਹੁਤ ਜੀ ਆਇਆਂ, welcome ਰੰਧਾਵਾ ਡੇਅਰੀ ਫਾਰਮ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੱਸ ਜੱਫੀ ਪਾਓ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ ਜੀ?
ਠੀਕ ਠਾਕ ਭਾਜੀ, ਕੰਮ ਠੀਕ ਆ ਵੀਰ ਜੀ, ਬਸ ਇਦਾਂ ਕੰਮ ਮਾਲ ਆਉਂਦਾ, ਕੁਝ ਵਿਕਦਾ ਰਿਹਾ, ਢਿੱਲ ਮੱਠ ਵੀ ਬੜੀ ਆਈ ਘਰ 'ਚ, ਬਸ ਇਦਾਂ ਕੰਮ ਚੱਲਦਾ ਹੀ ਰਿਹਾ।
ਅੱਛਾ ਜੀ,
ਜਦੋਂ ਤਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ, ਮਾਲ ਵਿਕ ਜਾਂਦਾ ਰਿਹਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਬੜੇ ਦਿਨਾਂ ਦੀ ਤੁਹਾਡੀ ਉਡੀਕ ਸੀ, ਕੁਛ ਚਲੋ ਗਲਤੀਆਂ ਸਾਡੇ ਕੋਲ ਵੀ ਹੋਈਆਂ, ਤੁਹਾਡੇ ਕੋਲ ਨਹੀਂ ਹੋਈਆਂ, ਇਹ ਨਹੀਂ ਗੱਲ ਕਹਿ ਸਕਦੇ, ਸਾਡੇ ਕੋਲ ਹੋਈਆਂ।
ਬਿਲਕੁਲ ਜੀ। ਚਲੋ ਕੋਈ
ਚਲੋ ਅਸੀਂ ਵੀਰ ਜੀ, ਪਰ ਮੇਰਾ ਇਹ ਸੁਭਾਅ ਲੋਕਾਂ ਵਾਲਾ ਨਹੀਂਗਾ, ਮੈਂ ਕਦੀ ਕਿਸੇ ਨੂੰ ਮਾੜਾ ਨਹੀਂ ਤੁਹਾਡੇ ਸਾਹਮਣੇ, ਹਨਾ, ਆਪਣੀ ਅੱਜ ਤੱਕ ਨਹੀਂ ਨਾ ਇਹ ਗੱਲ ਹੋਈ।
ਬਿਲਕੁਲ ਬਿਲਕੁਲ ਨਾ ਆਪਾਂ ਕਿਹੜਾ ਕਾਹਤੋਂ ਮਾੜਾ ਕਹਿਣਾ ਬਾਈ ਜੀ।
ਹਾਂ, ਆਪਣਾ ਤੁਹਾਡੇ ਨਾਲ ਪ੍ਰੇਮ ਆ, ਤੁਹਾਡੇ ਪਰਿਵਾਰ ਮਾਤਾ ਤੁਹਾਡੀ ਨਾਲ ਮੈਂ ਦਿਲੋਂ ਪ੍ਰੇਮ, ਕਿਉਂ ਤੁਹਾਨੂੰ ਉਦੋਂ ਪਤਾ ਲੱਗ ਗਿਆ।
ਹਾਂਜੀ ਹਾਂਜੀ,
ਬਾਕੀ Randhawa dairy, sorry, Sandeep dairy farm ਵੇਖਣ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ Sandeep dairy farm ਨੂੰ ਲਾਈਕ, ਸੋਹਣੇ ਸੋਹਣੇ ਕਮੈਂਟ ਕਰੋ ਵੀਰ ਜੀ। ਵੇਖੋ ਗੱਲ ਭਲਾ ਕੀ ਆ, ਪਿੱਛੇ ਬਹੁਤ ਗਲਤੀਆਂ ਵੀ ਕਿਸੇ ਵੇਲੇ ਬੰਦੇ ਕੋਲ ਹੋ ਜਾਂਦੀਆਂ, ਕਿਸੇ ਵੇਲੇ। ਵੇਖੋ ਵੀਰ ਜੀ, ਜੇ ਅੱਜ ਅਸੀਂ ਚੰਗੀ ਲਾਈਨ ਤੇ ਤੁਰਦੇ ਆ ਤੇ ਮਾਲਕ ਦੀ ਕਿਰਪਾ ਨਾਲ ਚਲੋ ਚੰਗਾ ਕੰਮ ਕਰਨ ਡਏ ਆ।
ਬਿਲਕੁਲ ਬਾਈ ਜੀ,
ਦੁੱਧ ਸੰਦੀਪ ਸਿਆਂ ਮਈਆਂ ਦੇ ਕੋਲ ਜਿੰਨਾ ਉਹ ਓਨਾ ਦੱਸੂਗਾ। ਸਾਡੇ ਘਰ ਇੱਥੇ ਭਾਵੇਂ ਇੱਕ ਡੰਗ ਚੋਲੇ ਤੇ ਭਾਵੇਂ ਦੋ ਤੋਂ ਚੋਲੇ ਤੇ ਭਾਵੇਂ ਕੋਈ ਚੋਲੇ ਤਿੰਨ, ਅਗਲੇ ਦੇ ਘਰ ਜਿਹੜਾ ਕੋਈ ਲੈ ਗਿਆ, ਅਗਲੇ ਦੇ ਘਰ ਦੀ ਆਪਣੇ ਘਰ ਦੀ ਜ਼ਿੰਮੇਵਾਰੀ ਅਗਲੇ ਦੀ ਹੋਊਗੀ, ਮੇਰੇ ਘਰ ਦੀ ਮੇਰੇ ਘਰ ਦੀ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ
ਬਾਕੀ ਵੀਰ ਜੀ ਜੇ ਕੋਈ ਗੱਭਣ ਦੱਸਾਂਗੇ ਚੈੱਕ ਪਾਸ, ਉਹ ਚੈੱਕ ਪਾਸ ਕਰਾ ਕੇ ਦੱਸਾਂਗੇ, ਜੇ ਖਾਲੀ ਉਹ ਤਾਂ ਖਾਲੀ ਦੱਸਾਂਗੇ, ਜੇ ਸੂਣ ਵਾਲੀ ਉਹ ਤਾਂ ਸੂਣ ਵਾਲੀ ਦੱਸਾਂਗੇ।
ਬਿਲਕੁਲ ਜੀ।
ਬਾਕੀ ਵੀਰ ਜੀ ਥਣਾਂ ਤੋਂ ਲੈ ਕੇ ਸਿੰਗਾਂ ਤੋਂ ਤੇ ਥਣਾਂ ਤੱਕ ਮੇਰੀ ਗਰੰਟੀ ਹੋਊਗੀ। ਜੇ ਮੇਰੀ ਮਹੀਂ ਦੇ ਵਿੱਚ ਕੋਈ ਵੀ ਨੁਕਸ ਹੋਵੇ, ਉਹਦੀ ਵੀਰ ਜੀ ਮੇਰੀ ਪ੍ਰੋਪਰ ਸੋਨੂ ਦੀ ਗਰੰਟੀ ਰੰਧਾਵਾ ਡੇਅਰੀ ਫਾਰਮ ਵਾਲਿਆਂ ਦੀ ਹੋਊਗੀ। ਮੇਰੀ ਮੈਂਹ ਭਾਵੇਂ ਲੱਦ ਕੇ ਮੇਰੇ ਘਰ ਲਾ ਜੇ, ਦੂਜੀ ਚੜਾ ਕੇ ਲੈ ਜੇ। ਦੁੱਧ ਵੀਰ ਜੀ ਸੇਵਾ ਦਾ ਜਿੰਨੀ ਪਾ ਲੋਗੇ, ਖੁਰਾਕ ਓਨਾ ਚੋਲੋਗੇ।
ਵਾਹ ਜੀ ਵਾਹ, ਸਹੀ ਸਹੀ,
ਕਿਉਂ ਗੱਲ ਭਾਜੀ ਸਰਵਣ ਸਿੰਘ ਨੇ ਵੀ ਪੱਡੇ ਵਾਲੇ ਸਾਡੇ ਸੀਨੀਅਰ ਬੰਦੇ ਆ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ ਆ ਵੀ ਪੁੱਤ ਬੇਟਾ ਦੁੱਧ ਦੀ ਗਰੰਟੀ ਆਪਾਂ ਨਹੀਂ ਦੇਣੀ, ਕਿਸੇ ਨੂੰ ਵੀ ਨਹੀਂ ਦੇਣੀ।
ਬਿਲਕੁਲ ਹਾਂਜੀ,
ਦੁੱਧ ਇੱਥੇ ਆ 10 ਕਿਲੋ, ਇੱਥੇ ਆ 18 ਕਿਲੋ, ਇੱਥੇ ਆ 15 ਕਿਲੋ, ਉਹ ਚੋ ਕੇ ਲੈ ਜਾਓ। ਅਗਲੇ ਦੀ ਗਰੰਟੀ, ਅਗਲੇ ਦੇ ਘਰ ਜਿੰਨੀ ਕੁ ਸੇਵਾ ਕੋਈ ਕਰ ਲੂ ਉਨੀ ਕੁ ਚੋ ਲੂ।
ਵਾਹ ਜੀ ਵਾਹ, ਸਹੀ ਸਹੀ ਗੱਲ ਹੈ ਬਾਈ ਜੀ, ਬਿਲਕੁਲ।
ਕਿਉਂ ਸੰਦੀਪ ਸਿੰਘ ਗੱਲ ਠੀਕ ਆ ਨਾ? ਆਪਾਂ ਹੁਣ ਵੀਰ ਜੀ ਅੱਜ ਕੱਲ ਥੋੜਾ ਜਿਹਾ ਕੰਮ ਹੋ ਗਿਆ ਸੋਸ਼ਲ ਮੀਡੀਆ ਦਾ ਆਨਲਾਈਨ ਜ਼ਿਆਦਾ, ਕਿਉਂ ਸਾਡੇ ਤੇ ਵੀ ਵੀਰ ਬਹੁਤ ਵਿਸ਼ਵਾਸ ਕਰਦੇ, ਅਸੀਂ ਮਾਲ ਵੀ ਬਹੁਤ ਭੇਜਦੇ ਆ।
ਜ਼ਿਆਦਾ
ਸਾਡੀਆਂ ਪੁਰਾਣੀਆਂ ਵੀਡੀਓ ਅਜੇ Sandeep dairy farm ਤੇ ਚੱਲਦੀਆਂ, ਜਦੋਂ 70-75 ਹਜ਼ਾਰ ਦਾ ਭਾਅ ਹੁੰਦਾ ਸੀ, ਉਹ ਵੀ ਅਜੇ ਨਿਕਲਦੀਆਂ ਤਾਂ।
ਨਿਕਲਦੀ ਆ।
ਉਹ ਕਿਸੇ ਵੇਲੇ ਇੱਕ ਦਿਨ ਵੀਰਾਂ ਦਾ ਫੋਨ ਆ ਗਿਆ ਇੱਥੋਂ ਚੰਡੀਗੜ੍ਹ ਲਾਗੋਂ ਵੀ Sandeep dairy farm ਬੋਲਦੇ? ਮੈਂ ਕਿਹਾ ਹਾਂਜੀ।
ਆਂਦੇ ਵੀਰ ਤੁਸੀਂ 1.5 ਲੱਖ ਦਾ ਜੋੜਾ ਮਈਆਂ ਦਾ ਇੱਕ ਪਾਇਆ। ਮੈਂ ਕਿਹਾ ਉਹ ਸੰਨ ਵੀ ਵੇਖੋ ਤਰੀਕ 15 14 ਦੀ ਜੇ, ਉਹ ਫਿਰ ਕਿਸੇ ਵੇਲੇ ਭੁਲੇਖਾ ਲੱਗਦਾ ਵਾ। ਬਾਕੀ ਮੁੱਲ ਆਪਣੇ ਛੋਟੇ ਛੋਟੇ ਹੋਣਗੇ, ਬਿਲਕੁਲ ਜਾਇਜ਼। ਮਈਆਂ ਤੁਸੀਂ ਬਹੁਤ ਵੀਡੀਓ ਬਣਾਉਂਦੇ ਜੇ, ਮਾਲਕ ਦੀ ਕਿਰਪਾ ਸਦਕਾ ਬੱਚਾ ਚੁੰਗਿਆ ਜੀ, ਮਾਲਕ ਦੀ ਕਿਰਪਾ ਸਦਕਾ ਮਹਾਰਾਜ ਨਾਲ ਮੈਂ ਮਹੀਂ ਭਾਜੀ ਚੰਗੀ ਲੈਣਾ।
ਕੋਈ ਤੁਹਾਡੇ ਕੋਲ
ਤੁਹਾਨੂੰ ਪਤਾ ਮੇਰਾ ਦਿਲ ਨਹੀਂ ਟਿਕਦਾ, ਮਾੜੀ ਮੈਂ ਤੇ ਨਹੀਂ ਟਿਕਦਾ, ਮਾੜੀ ਮਹੀਂ ਤੇ ਦਿਲ ਨਹੀਂ ਜੇ ਮੇਰਾ ਟਿਕਦਾ।
ਚੰਗਾ ਰੱਬਾ। ਹਾਂ, ਨਹੀਂ ਨਹੀਂ, ਮਾੜੀ ਮੈਂ ਤੁਸੀਂ ਨਹੀਂ ਦਿੰਦੇ। ਹਾਂਜੀ,
ਬਾਕੀ ਹੱਥ ਬੰਨ੍ਹ ਕੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਚੰਗੀ ਪਿੱਛੇ ਸਾਰਾ 5-10 ਹਜ਼ਾਰ ਦਾ ਫਰਕ ਪੈਂਦਾ ਜੀ।
ਹੂੰ ਹੂੰ ਹੂੰ
ਨਾ ਤੇ 2 ਲੱਖ ਦੀ ਮਿਲਦੀ ਤੇ ਨਾ ਮਿਲਦੀ ਜੇ 1.5 ਲੱਖ ਦੀ, ਤੇ ਨਾ ਮਿਲਦੀ ਜੇ 2.5 3 4 ਦੀ। ਉਹ ਸਾਰੀਆਂ ਇੱਕ ਅਫਵਾਹ ਹੀ ਆ ਉੱਡੀਆਂ, ਉਧਾਰ 4 5 2.5 3 4 ਦੀਆਂ ਹਨਾ ਵੇਚਦੇ ਲੋਕ।
ਬਿਲਕੁਲ ਜੀ।
ਅਸੀਂ ਇਹ ਕੰਮ ਨਹੀਂ ਕਰ ਸਕਦੇ।
ਹਾਂਜੀ ਹਾਂਜੀ,
ਉਧਾਰ ਵੀਰੇ ਅਸੀਂ ਮਿੰਟ ਦਾ ਨਹੀਂ ਕਰਦੇ, ਜਿਹੜਾ ਅੱਗੇ ਕਰੀਦਾ ਉਹ ਵੀ ਬੰਦ ਕੀਤਾ ਵਾ।
ਠੀਕ ਆ। ਹਾਂ ਬਿਲਕੁਲ ਜੀ,
ਨਫਾ ਲੈਣਾ 3500 4000 ਦੱਸ ਕੇ ਲੈਣਾ, ਜਾਇਜ਼ ਦੇਣੀ ਤੇ ਜਾਇਜ਼ ਲੈਣੀ ਆ।
ਬਿਲਕੁਲ।
ਕੰਮ ਚਲਾਈਏ ਮਾਲਕ ਦੀ ਕਿਰਪਾ ਨਾਲ। ਭਾ ਅੱਜ ਤੁਸੀਂ ਸੁਣ ਲੋਗੇ ਅੱਜ। ਬਾਕੀ ਸਾਰੇ ਵੀਰਾਂ ਨੂੰ ਗਲਤੀ ਵੀ ਲੱਗ ਜਾਂਦੀ, ਚਲੋ ਵੀਰ ਜੀ ਗੱਲ ਭਲਾ ਕੀ ਆ।
ਵਿਸਾਖੀ ਦੇ ਮੁਬਾਰਕ।
ਵਿਸਾਖੀ ਦੀਆਂ ਬਹੁਤ ਬਹੁਤ ਵੀਰ ਜੀ ਮੁਬਾਰਕਾਂ ਰੰਧਾਵਾ ਡੇਅਰੀ ਫਾਰਮ ਵੱਲੋਂ ਤੇ Sandeep dairy farm ਵੱਲੋਂ।
ਹਾਂ ਮੁਬਾਰਕ, ਬਿਲਕੁਲ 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 ਬਿਲਕੁਲ।
ਸਾਡੇ ਵੱਲੋਂ ਜਿੰਨੇ ਵੀ ਜੋ ਭੈਣ ਭਰਾ ਜੋਗੇ ਹੋਵਾਂਗੇ ਅਸੀਂ ਆਫਰਾਂ ਲਾਵਾਂਗੇ। ਜੋ ਵੀ ਸੰਦੀਪ ਕਹਿ ਦੂ ਅਸੀਂ ਵੀਰ ਤੋਂ ਕਦੀ ਪਿੱਛੇ ਨਹੀਂ ਹਟੇ।
ਨਹੀਂ ਨਹੀਂ ਨਹੀਂ, ਚਲੋ
ਜੋ ਵੀ ਅੱਜ ਅਸੀਂ ਵੀਡੀਓ ਚੱਲਦੀ 'ਚ ਇਹੋ ਗੱਲ ਕਹਿੰਦੇ ਆ ਭਾਜੀ, ਤੁਸੀਂ ਜੋ ਵੀ ਅੱਜ ਆਪਣੀ ਸੇਵਾ ਲਾਓਗੇ ਅਸੀਂ 5-6 ਪਸ਼ੂ ਹੈਗੇ ਹਾਜ਼ਰ ਆ।
ਮੇਰਾ ਇੱਕ ਤਾਂ ਤੁਸੀਂ ਵੇਚ ਹੀ ਦਿੱਤੀ ਆ
ਚਲੋ ਵੇਖ ਜਾਂਦੀਆਂ ਭਾਜੀ, ਆ ਜਾਂਦੀ ਆਪਣੇ ਕੋਲ ਗੱਲ ਫੇਰ ਆ ਜਾਊਗਾ ਮਾਲ।
ਆਪਣਾ ਡਾਣਾ। ਹਾਂਜੀ ਹਾਂਜੀ,
ਬਾਕੀ ਵੀਰ ਜੀ ਮਾਲ ਜਿਹੜਾ ਵਾ ਸਾਫ ਲਿਆਉਣਾ, ਥਣ ਲੇਵਾ ਵਧੀਆ ਟੌਪ ਦਾ, ਸਿੰਗ ਸ਼ਿੰਗਾਰ, ਕੱਦ ਬੁੱਤ ਵਧੀਆ।
ਬਿਲਕੁਲ।
ਛੋਟੀਆਂ ਛੋਟੀਆਂ ਨਹੀਂ ਵੇਚਦੀਆਂ ਭਾਜੀ।
ਨਹੀਂ
ਹੁਣ ਦੋਧੀ ਬੰਦੇ ਨੇ ਮਈਆਂ ਲੈਣੀਆਂ ਹੁੰਦੀਆਂ, ਘਰ ਜਾ ਕੇ ਬਾਲਟਾ ਭਰੇ ਮਨ ਖੁਸ਼ ਹੋ ਜਾਂਦਾ।
ਹੂੰ ਹਾਂ, ਮਾੜਾ ਬਿਲਕੁਲ।
ਬਾਕੀ ਚਲੋ ਵੀਡੀਓ ਬੜੀ ਲੇਟ ਹੋ ਗਈ। ਵੀਡੀਓ ਹੁਣ ਭਾਜੀ ਇਦਾਂ ਹੀ ਮਾਲਕ ਦੀ ਕਿਰਪਾ ਨਾਲ ਆਇਆ ਕਰੋ ਮੇਰੇ ਕੋਲ, ਜੇ ਕੋਈ ਗਲਤੀ ਹੋ ਗਈ ਤੇ ਮਾਫ ਕਰੋ ਵੀਰ ਜੀ। ਵੀਡੀਓ ਥਰੂ ਹੀ ਭਾਜੀ ਸਾਰੇ ਵੀਰਾਂ ਕੋਲ ਗਲਤੀ ਮੰਨਦੇ ਆ।
ਉਹ ਨਹੀਂ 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 ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ।
ਬਾਕੀ ਚਲਾਈਏ ਵੀਰ ਜੀ ਕੰਮ।
ਹਾਂ ਚਲੋ, ਬੂਰੀ ਵੇਖੋ ਜੀ, ਆਜੋ।
ਵੇਖੋ ਬੂਰੀ ਨਮੂਨਾ, ਪਹਿਲਾ ਸੂਆ, ਚਾਰ ਦੰਦ, ਮਗਰ ਵੀ ਕੱਟੀ। ਦੁੱਧ ਵਪਾਰੀਆਂ ਵਾਲਾ ਇਹਦੇ ਕੋਲ ਹੈਗਾ ਜੇ 16 ਕਿਲੋ 15, ਤੇ ਜਿਹੜਾ ਚੋ ਕੇ ਦੇਣਾ ਉਹ 13 ਕਿਲੋ ਸਾਰਾ ਹੀ।
ਹਾਂਜੀ, 13 ਕਿਲੋ ਲਓ ਜੀ, ਵੇਖੋ ਬੂਰੀ, ਪਹਿਲਾ ਸੂਆ ਝੋਟੀ ਆ ਤੇ ਵਿਖਾਓ, ਵੇਖੋ ਤੇ ਮਗਰ ਕੱਟੀ ਕੱਟਾ ਨੀਲੀ ਦਾ ਆ ਗਿਆ ਕੱਟਾ।
ਝੋਟੀ ਵੇਖ ਲਓ, ਗਲਾਸ ਮੁੱਦੇ ਮਾਰੇ ਜਿੱਦਾਂ ਵੇਖੋ, ਵੱਡੀ ਵੇਖੋ। ਨਹੀਂ ਕੱਟਾ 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 ਪੂਰਾ ਕੱਟਾ।
ਤੇ ਦੇਖੋ ਕਰੇ ਜੀ ਝੋਟੀ, ਵੇਖੋ ਝੋਟੀ ਆ ਵੇਖੋ ਨਾਲ ਉਹਨਾਂ ਛੱਡੇ ਦੇ ਹੈ ਜੀ ਭਾਜੀ, ਛੱਡੇ ਪਿਓਰ ਸੋਹਣੀ ਸੋਹਣੀ ਝੋਟੀ ਹੈ ਜੀ, ਤੇ ਨਾਲੇ ਵੱਡੀ ਝੋਟੀ ਆ, ਫੁੱਲ ਸਾਈਜ਼।
ਦੇਖੋ ਭਾਜੀ ਚੀਜ਼ ਵਿਖਾਓ ਵੀਰ ਜੀ, ਨੇੜੇ ਲਾ ਕੇ ਵਿਖਾ ਦਿਓ ਕੈਮਰਾ, ਨੇੜੇ ਲਾ ਕੇ ਕੈਮਰਾ ਵਿਖਾ ਦਿਓ ਵੀਰਾਂ। ਹਾਂਜੀ ਪੂਰੇ ਚਟਾਕ ਨੀਲੀ ਰਾਵੀ ਪਿਓਰ। ਹਾਂ ਮੱਥੇ 'ਚ ਵੀ ਬੱਲ। ਹਾਂਜੀ ਹਾਂਜੀ ਆ ਪੂਰੀ ਫੁੱਲ ਸਾਈਜ਼। ਪਤਾ ਕੀ ਜੇ ਇਹੋ ਜਿਹੀਆਂ ਝੋਟੀਆਂ 2-2 ਲੱਖ ਦੀਆਂ ਪਹਿਲੋਂ ਵੇਚੀਆਂ ਜੇ ਇੱਥੇ, ਇੱਥੇ ਰੰਧਾਵਾ ਡੇਅਰੀ ਫਾਰਮ ਤੇ ਵੇਚੀਆਂ ਜੇ 2-2 ਲੱਖ ਦੀਆਂ ਕੱਟੀਆਂ।
ਹਾਂਜੀ, ਵੇਚੀਆਂ ਭਾਜੀ, ਵੇਚੀ ਇੱਥੇ ਵੀ ਗਈਆਂ, ਵਿਕੀਆਂ। ਹਾਂਜੀ ਹਾਂਜੀ, ਹਾਂ ਹਾਂ ਹਾਂ, ਬਿਲਕੁਲ।
ਗਲਾਸ ਵੇਖੋ ਮੁੱਦਾ ਮਾਰਿਆ, ਦੇਖੋ ਭਾਜੀ ਵੇਖ ਲਓ ਭਾਜੀ ਗਲਾਸ ਮੁੱਦਾ, ਗੁਲਾਬੀ ਥਣ ਜੇ ਰੁੱਗ ਰੁੱਗ ਦਾ।
ਆ ਖਾਓ, ਇਹ ਖਾਓ। ਹਾਂ ਬਿਲਕੁਲ। ਹਾਂਜੀ ਹਾਂਜੀ,
ਤੇ ਭਾਅ ਅੱਜ ਕਰਨੇ ਇਹੋ ਜਿਹੇ ਵੀ ਉੱਡਦੀਆਂ ਹੀ ਜਾਣ, ਉੱਡਦੀਆਂ ਜਿਹੜੇ ਐਡੇ ਐਡੇ ਭਾ, ਨਿੱਕੇ ਨਿੱਕੇ ਭਾ, ਸਿੰਗ ਸ਼ਿੰਗਾਰ ਵਿਖਾ ਲਓ।
ਇਹ ਉੱਡਦੇ ਆ, ਉੱਡਦੇ ਜਾਣਗੀਆਂ ਨਿੱਕੇ ਨਿੱਕੇ। ਵੇਖੋ ਕਰਾ ਦੇ ਇੱਧਰ ਵੇਖੋ।
ਵੇਖੋ ਭਾਜੀ ਝੋਟੀਆਂ ਦੇ ਸਿੰਗ ਰੀਜਨਲ, ਸਿੰਗ ਰੀਜਨਲ, ਟਿਮਕਣੇ ਵਾਲਾ, ਬਿੰਦੀਆਂ ਵਾਲਾ।
ਨਹੀਂ, ਰੀਜਨਲ ਰੀਜਨਲ ਰੀਜਨਲ
ਮੁੱਲ ਭਾਜੀ ਇਹਦਾ ਹੈਗਾ ਜੇ 2 ਲੱਖ, 1.5 ਲੱਖ, 1.40, 1.35 ਦੀ ਝੋਟੀ ਦੇ ਦਿਓ ਸਾਰੀ।
ਠੀਕ ਹੈ।
10 ਵਿੱਚੋਂ ਮਾਨਤਾਨ ਜਿੰਨਾ ਕਰਾਉਣਾ।
ਨਹੀਂ, ਤੁਸੀਂ ਆਪ ਹੀ
ਨਹੀਂ, ਅਜੇ ਹੋਰ ਵੀ ਕਰਨਾ, ਹੋਰ ਕਰਨਾ, ਅਜੇ ਵਿਸਾਖੀ ਤੇ ਬੰਪਰ ਲਾਉਣਾ।
ਕਰਨਾ ਜੀ। ਲੋ ਵਿਸਾਖੀ ਬੰਪਰ
ਲਾਓ ਲਾਓ ਜਿੰਨਾ ਲਾਉਣਾ। 5000 ਦੀ ਛੋੜ ਜੇ 1.30 ਦੀ, ਉਹਦੇ ਵਿੱਚੋਂ 500 ਛੋੜ, 1,29,500 ਦੀ ਝੋਟੀ ਅਗਲੇ ਦੇ ਘਰ ਜਾਓ,
5000 ਛੋੜ, 1.30 ਦੀ। ਚਲੋ ਠੀਕ ਆ, ਨਾਲ ਹੀ ਛੋੜ 29,500 ਦੀ, ਨਾਲ ਹੀ ਛੋੜ 500, ਨਾਲ ਹੀ ਛੋੜ।
ਅਗਲੇ ਦੇ। ਹਾਂਜੀ, 500 ਰੁਪਈਆ ਛੋੜ, ਉਦਾਂ 30 ਦੀ, 500 ਨਾਲ ਛੋੜ ਦੇ ਕੇ ਅਗਲੇ ਦੇ ਘਰ 30 ਦੀ। ਜੇ ਕਿਰਾਇਆ ਤੁਸੀਂ ਦੇਣਾ ਕੋਲੋਂ, ਉਸ ਹਿਸਾਬ ਨਾਲ 100 ਕਿਲੋਮੀਟਰ ਤੱਕਰ 50-70 ਕਿਲੋ ਫਿਰ ਸਾਡੀ 1,29,000 ਚ। ਜੇ ਮੰਨ ਕੇ ਚਲੋ ਤੁਸੀਂ ਕਿਰਾਇਆ ਦੇਣਾ, ਫਿਰ ਤੁਸੀਂ 2000 ਹੋਰ ਡਾ ਦਿਓ, ਕਿਉਂ ਗੱਲ ਠੀਕ ਹੈ ਨਾ?
ਚਲੋ ਠੀਕ, ਬਿਲਕੁਲ ਬਿਲਕੁਲ ਬਿਲਕੁਲ।
ਬਿੱਲ ਫਿਰ 2000 ਇਹਦੇ ਚੋਂ ਹੋਰ ਡਾ ਦਿੰਨੇ ਆ।
ਚਲੋ ਬਸ ਠੀਕ ਆ,
ਜੇ ਤੁਸੀਂ ਲਾਗੇ ਲੈ ਕੇ ਜਾਣੀ ਜਾਂ ਦੂਰ ਲੈ ਕੇ ਜਾਣੀ ਆ, ਫਿਰ ਪਹੁੰਚ ਜਿਹੜੀ ਉਹ ਸਾਡੀ ਹੋਊਗੀ।
ਬਸ ਠੀਕ ਆ।
1,29,500 ਦੀ ਝੋਟੀ ਜੇ, ਜਿਹਦੇ ਚੋਂ ਪਹੁੰਚ ਸਾਡੀ। ਜੇ ਤੁਸੀਂ ਆਪਣੀ ਗੱਡੀ ਲੈ ਕੇ ਆਉਂਦੇ ਫਿਰ 2029, 29.5 ਚੋਂ 27.5 ਦੀ, 2000 ਛੋੜ, 27.5 ਦੀ ਭਾਜੀ।
27.5। ਚਲੋ ਬਸ ਠੀਕ ਆ, ਆ ਜਾਓ।
ਜ਼ਿਆਦਾ ਤਾਂ ਨਹੀਂ ਆ?
ਨਹੀਂ ਨਹੀਂ, ਠੀਕ ਆ ਬਾਈ ਜੀ, ਮੈਂ ਨਾ ਪੂਰਾ ਖੁਸ਼ ਆ।
ਮਨ ਖੁਸ਼ ਆ ਪੂਰਾ?
ਆ ਜਾਓ ਕਰਾ ਦੀ, ਇੱਧਰ ਆ ਜਾਓ।
ਠੀਕ ਆ ਭਾਈ।
ਆ ਬਾਈ ਜੀ ਜਹਾਜ਼ ਆ, ਵੱਡੇ ਵੱਡੇ ਝੋਟੀਆਂ ਮਿਲਣੀਆਂ ਰੰਧਾਵਾ ਡੇਅਰੀ ਫਾਰਮ।
ਵੇਖੋ ਜਹਾਜ਼ ਆ ਗਿਆ ਦੂਜੇ ਸੂਏ ਝੋਟੀ। ਇਹੋ ਜੀਆਂ ਅੰਮ੍ਰਿਤਸਰ ਮੇਲੇ ਦੇ ਵਿੱਚ ਝੋਟੀਆਂ 4-4 ਲੱਖ ਰੁਪਏ ਦੀਆਂ ਸੰਦੀਪ ਸਿੰਘ ਲੋਕਾਂ ਨੇ ਕੱਲ ਨੂੰ ਦੇਣੀਆਂ ਜੇ।
ਬਿਲਕੁਲ, ਇੱਥੇ ਇੱਥੇ ਡਿੱਗੋ ਆ ਕੇ ਵੇਖੋ ਕਰਾ ਦੀ।
ਇੱਥੇ ਦੇਖੋ, ਵੇਖੋ ਝੋਟੀ ਵੱਲ ਥੱਲੇ ਕੈਮਰਾ
ਹਰਿਆਣੇ ਝੋਟੀਆਂ, ਹਰਿਆਣੇ ਦੀਆਂ ਵੇਖੋ, ਵੱਡੀਆਂ ਝੋਟੀਆਂ, ਥਣ ਵੇਖੋ ਕਰਾ ਦੀ।
ਦੇਖੋ,
ਬਾਈ ਜੀ ਹੱਥ ਕਰਾਈ ਪਈ ਬਾਈ ਜੀ, ਜੋ ਮਰਜ਼ੀ ਹੈ।
ਵੇਖ ਲਓ ਭਾਜੀ ਮਈਆਂ ਦੇ ਹੈ।
ਬੂਰੀ ਦਾ ਲੈ ਕੇ ਹੈ ਜੀ, ਪੂਰੀ ਸ਼ੀਰ ਦੀ, ਪੂਰੀ ਦੇ ਪੂਰੇ ਸ਼ੀਰ।
ਮੈਂ ਤੇ ਬੂਰੀ ਤੇ ਫਿਰ ਤੁਹਾਨੂੰ ਪਤਾ ਤੁਹਾਡੇ ਪੈਰਾਂ ਪਿੱਛੇ ਫਿਰ ਬਹੁਤ ਵੇਚੀ ਦੀਆਂ, ਬੂਰੀ ਪੁੱਛ ਕੇ ਤਾਂ ਹੀ ਲਈਦੀ ਜੇ ਤੁਸੀਂ ਵੇਚਦੇ ਸੀ ਤੇ।
ਬਸ ਬਸ, ਬਹੁਤ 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 ਵੇਚਿਆ ਬਾਈ ਜੀ, ਬਹੁਤ।
ਤੁਹਾਡੇ ਚੈਨਲ ਥਰੂ ਥੋੜਾ ਮਾਲ ਵੇਚਿਆ ਤੇ ਆ ਚੰਡੀਗੜ੍ਹ ਡਲਹੌਜੀ ਵੇਖ ਆਏ, ਭੈਣ ਜੋ ਜਿੱਥੇ ਕਿਤੇ ਨਹੀਂ ਜਾਂਦਾ ਉੱਥੇ ਵੀ ਸੱਪ ਦੇ।
ਹਾਂ
ਇਹਦੇ ਮਗਰ ਵੀ ਕੱਟੀ ਜੇ, ਇਹਦੇ ਮਗਰ
ਲੋ ਕੱਟੀ ਮਗਰ ਖਾਓ ਹੀ ਮੈਂ ਨਹੀਂ ਥੱਲੇ ਚ ਖਾਣ ਕੋਲ ਬੁਖਾਰ ਕਰਾ ਆ ਵੇਖੀ ਚੱਲੋ ਕਰਾ ਦੀ ਕੱਟੀ ਮਗਰ ਤੇ ਵੇਖਿਆ ਰੇਟ ਕਰਾ ਹੁੰਦਾ ਜੀ।
ਖਾਣ ਖੂਣ ਵਿਖਾਲ ਦੋ, ਵੇਖੋ। ਹਾਂ, ਰੇਟ ਤੇ ਤਾਂ ਇਹੋ ਜਿਹਾ ਹੋਊਗਾ ਵੀ ਜਿੱਦਾਂ ਤੋਕੜਾ ਇਹ ਹੋਊਗਾ।
ਹਾਂ
ਝੋਟੀ ਤੇ ਹੈਗੀ ਆ 4 ਲੱਖ ਦੀ, 3.5 ਦੀ, ਪਰ ਝੋਟੀ ਸਾਰੀ ਆਪਾਂ ਦੇਣੀ ਆ 1.5 ਲੱਖ ਦੀ, ਤੇ ਉਹਦੇ ਚੋਂ 10,000 ਛੋੜ, 1.40 ਦੀ, ਤੇ ਉਹਦੇ ਚੋਂ 500 ਹੋਰ ਛੋੜ।
ਹਾਂ ਹਾਂ, 1.5 ਲੱਖ ਦੀ, 1.40। ਠੀਕ ਆ, ਬਸ ਠੀਕ ਆ, 45.5।
ਜੇ ਕੋਈ ਦੇ ਦੇ ਇੰਨੇ ਦੀ ਝੋਟੀ ਵੀਰ, ਕੰਮ ਬੰਦ ਕਰ ਦਾਂਗੇ।
ਨਹੀਂ ਬਸ ਠੀਕ ਆ, ਨਹੀਂ ਠੀਕ ਆ ਭਾਈ ਜੀ, ਠੀਕ ਆ।
ਠੀਕ ਆ ਭਾਜੀ ਨਾ? ਅਜੇ ਹੋਰ ਵੀ ਜੇ ਭੁੱਖ ਹੈਗਾ ਤੇ ਅਜੇ ਹੋਰ ਵੀ ਕਰਾ ਸਕਦੇ ਜੇ, ਵੇਖ ਲਓ।
ਨਹੀਂ ਬਾਕੀ ਆਪੇ ਮੌਕੇ ਕਰਦੇ ਜੋ ਕਰਨਾ।
ਮੌਕਾ ਵੇਖ, ਜੁਗਾੜ ਵਿਖਾ।
ਨਹੀਂ, ਜੁਗਾੜ ਵਿਖਾ ਲਓ, ਵਿਖਾ।
ਵੇਖ ਲਾ।
ਜੁਗਾੜ ਦਾ ਫਰਕ ਤੁਹਾਨੂੰ ਪਤਾ ਤੁਸੀਂ ਉਹ ਕਿਵੇਂ ਕਹਿੰਦੇ ਨੇ, ਸੂਈ ਦੇ ਨੱਕੇ ਚੋਂ।
ਐ ਸੂਈ ਦੇ ਨੱਕੇ ਥਾਣੀ ਕੱਢ ਕੇ ਲੈਨੇ ਆ।
ਸੂਈ ਦੇ ਨੱਕੇ ਤੇ ਕੱਢ ਕੇ ਲੈ ਕੇ ਨਹੀਂ ਖਰਚਾ।
ਭਾਜੀ, 1.40 ਦੀ ਮਹਿੰਗੀ ਨਹੀਂ, ਇਹਦੇ ਤੇ 7000 ਖਰਚਾ ਵੀ। ਆ ਭਾਜੀ ਦੋਂਦੀ ਕੱਟੀ, 15 ਕਿਲੋ ਦੁੱਧ ਚੋਣ ਵਾਲਾ।
ਲੋ ਆਹ ਵਿਖਾਓ ਜੀ ਮਾੜਾ ਜਿਹਾ। ਦੇਖੋ, ਦੋ ਦੰਦ ਝੋਟੀ, 15 ਕਿਲੋ ਦੋਂਦੀ ਦਾ ਥਣ ਵੇਖੋ ਨਾਲੇ।
ਇਹਦੇ ਜੋੜ
ਆ ਆ ਆ ਵੇਖ, ਦਿਖਾਓ ਮਾੜਾ ਜਿਹਾ।
ਸਿੰਘ ਸ਼ਿੰਗਾਰ ਜਾਫਰਾਬਾਦੀ ਮੈਂਹ ਦੀ ਕੱਟੀ।
ਸਿੰਘ। ਹਾਂ, ਵੇਖੋ ਦੋ ਦੰਦ ਝੋਟੀ, 15 ਕਿਲੋ ਦੁੱਧ ਜੀ ਪੂਰਾ ਚੋ ਕੇ, ਹੱਥ ਖੜਾ ਕਰਕੇ।
ਥੱਲੇ ਵੇਖੋ ਜਵਾਨੀ, ਚੋ ਕੇ ਦਊਂਗਾ, ਚੋ ਕੇ ਦਊਂ, ਮੈਂ ਚੋ ਕੇ ਦਊਂ 15 ਕਿਲੋ ਦੁੱਧ।
ਹਾਂ, ਵਿਖਾਓ।
ਦੇਖ।
ਨਹੀਂ, ਠੀਕ ਹੈ ਭਾਈ ਜੀ, ਇਹ ਖੜ ਜਾਓ, ਹੁਣ ਦਿਖਾਓ।
ਹਾਂ, ਹੁਣ ਦਿਖਾ, ਵਿਖਾ ਲਓ।
ਇਹ ਇੱਕ ਮਿੰਟ, ਹਾਂ, ਹੁਣ ਦਿਖਾਓ।
ਵੇਖੋ ਥਣ ਇਹੋ ਜਿਹਾ ਲੱਗਦਾ ਪਹਿਲਾਂ ਨੂੰ ਸੰਦੀਪ ਸਿੰਘ ਲੱਗਦਾ ਥਣ, ਸੱਚੀ ਗੱਲ ਦਾ।
ਮੈਂ ਨਹੀਂ ਯਾਰ, ਨਹੀਂ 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 ਲੱਗਦਾ, ਦੋ ਦੰਦ ਝੋਟੀ ਨਹੀਂ ਲੱਗਦਾ। ਪਰ ਬਾਈ ਜੀ, ਫਿਰ ਇੱਕ ਗੱਲ ਆ, ਜਿੱਥੋਂ ਤੁਸੀਂ ਇਲਾਕੇ ਮਾਲ ਕੱਢ ਕੇ ਲੈ ਕੇ ਆਏ ਨਾ, ਉੱਥੇ ਤਾਂ ਜਾਨ ਹੀ ਕੱਢ ਕੇ ਲੈ ਜਾਂਦੇ ਨਾ।
ਅਸੀਂ ਤੇ ਜਾਨ ਕੱਢ ਦਿੰਦੇ ਅਗਲੇ ਦੀ, ਐ ਕੀੜੇ ਲੈ ਆਈਦੇ ਕੱਢ ਕੱਢ ਕੇ। ਜੱਤਲ ਝੋਟੀ ਦੇਖੋ, ਵੇਖੋ, ਦੇਖੋ
ਹਾਂ, ਬਿਲਕੁਲ। ਆ ਵੇਖੋ, ਆ ਕਿਉਂ ਠੀਕ ਆ, ਠੀਕ।
ਹੈ ਕਿ ਨਹੀਂ ਮੋਟਰ ਬਿੰਦੀਆਂ ਦੇਖੋ।
ਮੈਂ ਮੋਟਰ ਬਾਈ ਜੀ ਬਿੰਦੀਆਂ।
ਝੋਟੀ ਤੇ ਹੈਗੀ ਅੰਮ੍ਰਿਤਸਰ ਮੇਲੇ 'ਚ 2.5-3 ਲੱਖ ਦੀ, 1,40,000 ਦੀ ਝੋਟੀ ਦੇਣੀ,
1,40,000 ਦੀ।
ਵਿੱਚੋਂ 500 ਛੋੜ ਦਾ।
ਚਲੋ 39.5 ਦੀ। ਠੀਕ ਹੈ ਜੀ, ਆ ਜਾਓ ਕਰਾ ਦੇ।
ਠੀਕ ਹੈ ਜੀ, ਆ ਜਾਓ। ਸੁੰਬਾ ਥਣ,
ਤੁੰਬਾ ਥਾਣਾ ਪੁਰਾਣਾ ਨਾ ਥਾਣਾ ਨਾ ਬਾਈ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਬਾਈ ਸੂਆ ਨਹੀਂ, ਸੂਆ ਕਿੰਨਾ?
ਸੁੰਬਾ ਦੂਜਾ, ਹਾਂਜੀ ਸੁੰਬਾ ਥਣ ਤੇ ਥਣ ਲੇਵਾ ਵੇਖੋ ਮਗਰ।
ਦੂਜਾ ਸੂਆ ਤੇ ਸੁੰਬਾ ਥਣ ਵਿਖਾਓ ਜੀ। ਆ ਵੇਖੋ, ਮੰਨਦੇ ਗੱਲ ਬਾਈ ਜੀ, ਕਮਾਲ। ਦੁੱਧ ਸਹੀ 16 ਕਿਲੋ ਦੁੱਧ ਆ ਮੇਰੇ ਥੱਲੇ ਚੁਆਈ ਵਾਲਾ।
ਦੁੱਧ ਭਾਜੀ 16 ਕਿਲੋ ਹੁਣ ਚੋਣ ਵਾਲਾ ਭਾਜੀ, ਜਿਹੜਾ ਹੁਣ ਚੋਣ ਵਾਲਾ ਮੌਕੇ ਵਾਲਾ ਜੀ।
ਬਿਲਕੁਲ ਜੀ। ਆ ਦੇਖੋ, ਫਿਰ ਵਿਖਾਓ ਇੱਕ ਵਾਰੀ। ਜੈਡ ਬਲੈਕ ਝੋਟੀ ਹੈ, ਜੈਡ ਬਲੈਕ।
ਜੈਡ ਬਲੈਕ ਦੂਜਾ ਸੂਆ।
ਹਾਂ, ਠੀਕ ਆ, ਠੀਕ ਆ ਬਾਈ ਜੀ, ਠੀਕ ਆ।
ਹਾਂ ਦੇਖੋ ਭਾਜੀ ਮਗਰ ਇਹਦੇ ਕੱਟਾ
ਕੱਟਾ ਜੀ ਆ। ਆ ਦੇਖੋ, ਦੇਖੋ,
ਵੇਖ, ਚਵਾ ਵੇਖੋ। ਆਂਦੀ ਮੈਨੂੰ ਹੀ ਲੱਗਾ ਗਾੜੀ ਵੀਰ, ਅੱਗੇ ਪਿੱਛੇ ਗੈਪ ਵਿਖਾਲ ਦੇ ਥਣਾ ਦਾ।
ਆ ਗਿਆ, ਦਿਖਾਓ। ਆ ਵੇਖ।
ਵੇਖੋ ਨਾੜਾ ਵੇਨਸ ਵਿਖਾ ਲਓ, ਵੇਨਸ ਗਾੜੀ ਨਾੜਾ ਨੂੜਾ ਵਿਖਾਲ ਦੇ ਵੇ।
ਹਾਂ ਹਾਂ, ਹਾਂਜੀ।
ਮੁੱਲ ਇਹਦਾ ਭਾਜੀ ਕਰਨ ਨੂੰ 2 1.5, 1.40 ਚੋਂ 500 ਛੋੜ।
ਹਾਂ, 1.40 ਤੇ 500 ਛੋੜ।
ਦੇਖੋ ਦੇ ਦੂ ਕੋਈ? ਨਹੀਂ ਦੇ।
ਨਹੀਂ ਮਿਲਨੇ ਬਾਈ ਜੀ, ਨਹੀਂ ਮਿਲਨੇ।
ਇਹ ਭਾਜੀ ਆ ਗਈ ਦੋ ਥਣੀ ਝੋਟੀ, ਤੇ ਦੋ ਥਣੀ ਝੋਟੀ ਕੋ ਵੀ ਭਾਜੀ ਅੱਠਾਂ ਥਣਾਂ ਜਿੰਨਾ ਦੁੱਧ ਜੇ ਇਹਦੇ ਕੋ ਦੋਵਾਂ ਥਣਾਂ 'ਚ ਹੀ।
ਜੀ। ਅੱਛਾ, ਕਿੰਨਾ ਦੁੱਧ ਬਾਈ ਜੀ?
ਭਾਜੀ ਝੂਠ ਬੋਲਣ ਜਾਂਦਾ।
ਅੱਛਾ,
8.5 9 ਕਿਲੋ ਟਾਈਮ ਦਾ ਦੁੱਧ ਜੇ ਹੁਣ ਚੋ ਕੇ ਲੈ ਜੇ ਮੇਰੇ ਕੋਲ, 16 ਦੀ ਗਾਰੰਟੀ ਲਊਂਗਾ,
18 ਕਿਲੋ। ਬੱਲੇ ਬੱਲੇ ਬੱਲੇ। ਦੋ ਥਣੀ ਕਿੱਲੇ 18 ਕਿਲੋ ਭਾਈ, 16 ਕਿਲੋ ਦੀ, 16 ਕਿਲੋ ਗਰੰਟੀ ਬਾਈ ਕਹਿੰਦਾ।
16 ਕਿਲੋ ਦੀ ਗਾਰੰਟੀ। ਸਾਊ 18 9 ਟਾਈਮ ਦਾ, 16 ਦੀ ਗਾਰੰਟੀ ਲਾਉਂਗਾ।
ਹਾਂਜੀ, 16 ਦੀ ਗਰੰਟੀ।
ਐ ਮੰਨ ਕੇ ਚਲੋ। ਥੱਲੇ ਵੇਨਸ ਵਿਖਾਓ, ਵੇਨਸ ਬੱਚਾ ਲਾ ਕੇ ਵਿਖਾਉਂਦੇ ਆ ਜੇ ਤੁਹਾਨੂੰ।
ਵਾਹ, ਵੇਖੋ, ਦਿਖਾਓ ਵੇੜੇ ਚੱਡਾ ਵਾ ਚੱਡਾ।
ਚੱਡਾ ਵੇਖੋ ਮੈਂਹ ਦਾ, ਦੂਜਾ ਸੂਆ ਜੇ, ਸੂੰਬਾ ਥਣ ਤੇ ਹੈ ਵੀ ਮਗਰ ਲੈ ਜੇ, ਮਿਲਦੀ ਨਹੀਂ ਹੁੰਦਾ ਮਗਰ।
ਬਾਈ ਜੀ, ਬਾਈ ਹੈ ਜੀ। ਹਾਂ ਹਾਂ, ਨਹੀਂ ਮਿਲਦੀ, ਨਹੀਂ ਮਿਲਦੀ ਭਾਜੀ, ਨਹੀਂ ਮਿਲਦੀ।
ਪਾਣੀ ਮੱਗ ਚ ਪਾ ਕੇ ਲਿਆਇਓ।
ਵਿਖਾਓ ਮਾੜਾ ਜਿਹਾ, ਆ ਦਿਖਾਓ, ਨਾ ਨਾ ਦਿਖਾਓ, ਆ ਜਾਓ। ਵੀਨਸ, ਵੀਨਸ ਵਿਖਾਓ, ਵੀਨਸ।
ਵੇਨ ਸੁਖਾਲ ਦੋ ਚੰਗੀ ਤਰ੍ਹਾਂ ਖਲੋ ਜੋ।
ਠੀਕ ਹੈ, ਕੱਟਾ ਭਾਜੀ, ਕੱਟਾ, ਕੱਟਾ
ਕੱਟਾ ਕੱਟਾ, ਇਹੋ ਜੀ ਕੱਟੀ ਨਹੀਂ ਦਿੰਦੀ ਭਾਜੀ। ਇਹੋ ਜੀ ਮਹੀਂ ਦੋ ਥਣੀ ਹੋ ਗਈ, ਇਹ ਕੱਟੀਆਂ ਕੱਟ ਦਿੰਦੀ ਆ ਭਾਜੀ।
ਹੈ ਜੀ। ਅੱਛਾ, ਇਹ ਕੱਟਿਆ ਨਹੀਂ, ਕੱਟਿਆ ਘਾਟਾ ਹੁੰਦਾ ਨਾ।
ਕਿਉਂ ਅਗਲੇ ਬੱਚੇ ਦੇ ਵੀ ਫਿਰ ਦੋ ਹੀ ਥਣ ਹੋਣੇ ਹੁੰਦੇ ਨੇ।
ਹਾਂ, ਬਾਲਕ ਬਾਜੀ ਬਾਲਕ।
ਦੇਖੋ ਚਵਾ ਲੈ ਪੁੱਤ,
ਹਾਂ, ਨਹੀਂ ਠੀਕ ਹੈ ਭਾਜੀ।
ਦੋ ਥਣੀ ਬੜੇ ਚਿਰ ਦਾ ਸ਼ੌਂਕ ਸੀ ਭਾਜੀ। ਦੇ
ਚੁਆਈ ਜੋ ਮੰਨ ਗਏ ਭਾਜੀ ਤੁਹਾਡੀ,
ਮੋਟਰ ਲੱਗੀ ਭਾਜੀ। ਵੇਖ ਲਓ ਭਾਜੀ, ਇਹ ਵੀ ਇੱਕ ਨਸਲ ਹੀ ਆ ਨਾ।
ਨਸਲ ਹੀ ਭਾਜੀ।
ਸਾਨਾ ਬੜੇ ਬੜੇ ਸਾਨ ਤਕੜੇ ਹਨ।
ਕਰਮਾਂ ਦੀ ਗੱਲ ਹੈ ਨਾ ਭਾਜੀ, ਕਰਮਾਂ ਦੇ ਵਿੱਚ ਕਹਿੰਦੇ ਨਾ।
ਕਰਮ ਇਹ ਭਾਜੀ ਮੈਲੇ ਮੂਲੇ ਕੱਢ ਕੁੜ ਸੁੱਟ ਕੇ ਝੋਟੀ ਹੁਣ ਪੂਰੇ ਸਾਫ਼ ਹੋਈ ਆ।
ਹਾਂ,
ਇਹ ਮੇਰੇ ਕੋਲ ਪਿਛਲੇ ਫੇਰੇ ਦੀ ਝੋਟੀ ਆ ਤੇ ਮੰਨ ਕੇ ਚਲੋ ਵੀ ਦੁੱਧ ਤੇ ਭਾਜੀ ਵੇਚਣ ਨੂੰ ਤੇ ਜੀ ਨਹੀਂ ਕਰਦਾ, ਕਿਉਂ ਇਹ ਘਰ ਪੂਰਾ ਕਰਦੀ, ਪਰ ਹੁਣ ਵੇਚਣੀਆਂ ਪੈਂਦੀਆਂ।
ਹੂੰ ਹੂੰ ਘਰ ਪੂਰੇ ਘਰ ਪਈ ਵਿੱਚ।
ਕਿੰਨੀਆਂ ਕੁ ਬੰਨੀ ਜਾਵਾਂਗੇ ਭਾਜੀ, ਦੁਕਾਨਦਾਰੀ ਆ।
ਨਾ ਨਾ ਨਾ, ਦੁਕਾਨ ਤੇ ਜਾਣਾ ਭਾਜੀ।
ਬਾਲਟੀ, ਚੱਲ ਬਾਲਟੀ ਵਿਖਾ ਦੇ।
ਘਰੇ ਭਾਜੀ ਫਿਰ ਮਈਆਂ ਕਢਾ ਨਹੀਂ ਦਿੰਦੀਆਂ
ਮਾਲ ਭਾਜੀ ਫਿਰ ਨੌਕਰ ਬੰਦੇ ਨਾਲ ਬਹੁਤ ਸਤਾਉਂਦੇ ਆ।
ਬੰਦੇ ਨੂੰ।
ਜਦੋਂ ਮਈਆਂ ਆ ਗਈਆਂ ਉਦੋਂ ਇਹਨਾਂ ਦੇ ਢਿੱਡ ਪੀੜ ਹੋਣ ਲੱਗ ਪੈਂਦੀ ਆ, ਤੇ ਮਾਲ ਹੁਣ ਹੌਲੀ ਹੌਲੀ ਕਰਨਾ ਫਿਰ ਪਾਣੀ।
ਹਾਂ ਹਾਂ ਹਾਂ, ਆ ਜਾਓ, ਆ ਜਾਓ, ਆ ਨੇੜੇ ਲਿਆ ਕੇ ਦਿਖਾਓ।
ਤੋਕੜਾਂ ਮਈਆਂ ਬਹੁਤ ਚੰਗੀਆਂ ਚੰਗੀਆਂ ਝੋਟੀਆਂ ਲਈਆਂ, ਵੇਖੀਆਂ ਤੁਸੀਂ?
ਹਾਂਜੀ ਹਾਂਜੀ,
ਬੜੇ ਚੰਗੀ ਚੰਗੀ ਮਹੀਂ ਲਈ। ਵੇਖੋ ਵੀਰ ਸੰਦੀਪ, ਆ ਦੇਖੋ ਦੇਖ,
ਆ ਜਾਓ, ਦੇਖੋ। ਨਹੀਂ ਠੀਕ ਹੈ ਜੀ, ਲੱਗੀ
ਮੋਟਰ ਲੱਗੀ ਕਿ ਨਹੀਂ? ਆਜੋ ਆਜੋ, ਮਾਰ ਕੇ ਮੜ ਜਾ, ਉਧਰ ਵੀ ਬਹਿ ਜਾਵਾਂ। ਦੇਖੋ ਦੇਖ, ਦੋ ਥਣ ਵੇ, ਕਿਹੋ ਜਿਹਾ ਭਾਜੀ ਚੀਜ਼ ਕੀ ਹੈ, ਕੁਦਰਤੀ ਬਣਾਈ ਕਿ ਨਹੀਂ?
ਮੋਟਰ ਠੀਕ ਹੈ ਪੂਰੀ ਪੂਰੀ। ਨਹੀਂ ਨਹੀਂ, ਕੁਦਰਤ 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 ਚੀਜ਼ ਹੈ ਭਾਈ ਜੀ।
ਆ ਪੁੱਤ ਫੜ, ਫੇਰ ਤੋਰ ਕੇ ਵਿਖਾਈਏ।
ਹਾਂ, ਵਿਖਾਓ ਜੀ, ਵਿਖਾਓ, ਮਨ ਖੁਸ਼ ਕਰੋ ਭਾਈ ਜੀ।
ਇਹੋ ਜਿਹੀ ਮਨ ਖੁਸ਼ ਕਰਦੀ ਆ। ਇਹੋ ਜਿਹੀ ਪਤਾ ਗੱਲ ਕੀ ਜੇ, ਇਹੋ ਜਿਹੀ 100 150 ਮਹੀਂ ਜਿਹੜੀ ਡੇਅਰੀ ਦੇ ਵਿੱਚ ਹੁੰਦੀ ਨਾ ਲੋਕਾਂ ਕੋਲ, ਇਹੋ ਜਿਹਾ ਵੀਰ ਕੋਈ ਲੈ ਜੇ ਨਜ਼ਰ ਨਹੀਂ ਲੱਗ।
ਹਾਂਜੀ ਹਾਂਜੀ ਹਾਂਜੀ, ਨਹੀਂ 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 ਨਹੀਂ, ਵਿਖਾਓ ਜੀ ਭਾਜੀ।
ਵੀਰ ਜੀ ਵਿਖਾਲ ਦੋ ਥੇੜੇ ਨੇੜੇ ਲਾ ਕੇ ਅਡਰ ਕੁਆਲਿਟੀ ਥਣ ਲਗਾ
ਭਾਜੀ ਵੇਖੋ ਹੁਣ ਕੁਦਰਤ ਕਿੱਡੀ ਸੋਹਣੀ ਚੀਜ਼ ਲਾਈ ਨਾ ਕੁਦਰਤ ਨੇ ਨਾ।
ਹਨਾ ਭਾਜੀ, ਕੱਢਿਆ ਕਿ ਨਹੀਂ ਗੁਲਾਬੀ ਆ?
ਖਾਣ ਵੀ ਦੋ ਤੇ ਲੇਵਾ ਵੇਖ ਲਓ ਜੀ।
ਵੇਖ ਲਓ ਕਿੱਧਰ ਨੂੰ ਲੱਗ ਗਿਆ ਭਾਜੀ।
ਹਾਂ, ਨਹੀਂ ਠੀਕ ਹੈ ਭਾਈ ਜੀ।
ਲਾਸਟ ਪੀਸ ਹੀ ਹੈ ਜੀ।
ਲਾਸਟ, ਲਾਸਟ।
ਬਸ ਕਰ ਦੋ, ਬਸ ਜਾਣ ਦੋ ਫਿਰ।
ਇਹਨੇ ਦੀ ਭਾਜੀ ਮੰਨ ਕੇ ਚਲੋ ਨਫੇ ਨੁਫੇ ਦੇ ਕੇ, ਪਰ ਥਣ ਦੇ ਇਹੋ ਜਿਹੇ ਵੇਖ, ਨੇੜੇ ਲਾ ਕੇ ਵਿਖਾ ਦਿਓ ਭਾਜੀ।
ਹੂੰ। ਨਹੀਂ। ਦਿਖਾ ਦੋ, ਫੇਰ ਦਿਖਾ ਦੋ। ਆ ਜੀ, ਕਰ ਦੋ
ਵੇਖ ਗਾੜੀ
ਦੁਬਾਰਾ ਚਲਾਈ ਵੀਡੀਓ,
ਖੁਸ਼ ਕਰ।
ਲੇਵਾ ਲੂਆ ਗਾੜ ਲੈ, ਧੁੰਨ ਨੂੰ ਅਟੈਚ ਕਰਦਾ ਜੇ।
ਦੁਬਾਰਾ ਚਲਾਈ ਆ।
ਹਾਂ, ਕੋਈ ਨੀ।
ਇੱਧਰ ਨੂੰ ਵੇਖ ਲਓ, ਆ ਪੱਥਰ ਧੁੰਨ ਨੂੰ ਵੇਨਸ ਵੇਖੋ ਪੱਥਰ।
ਹਾਂ,
ਹੁਣੀ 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 2 ਸਕਿੰਟ ਪਹਿਲਾਂ ਹੀ।
ਠੀਕ ਹੈ, ਠੀਕ ਹੈ, ਚਲੋ ਫਿਰ।
ਹਾਂਜੀ, ਝੋਟੀ ਤੇ ਭਾਜੀ ਹੈਗੀ ਆ 2 ਲੱਖ ਦੀ, 1.5 ਲੱਖ ਚੋਂ ਜਿੰਨੀ ਛੋਟ ਆਖੋਗੇ ਕਰ ਦੂੰ, ਜਿੰਨੀ ਤੁਸੀਂ ਕਹਿ ਦੋ, ਬਰੋਬਰ ਵਾਲਾ ਕੰਮ ਹੀ ਅੱਜ ਕਰ ਦੇਣਾ ਵਾ।
ਹਾਂਜੀ, 10 ਹੀ ਜਾਣ ਦੋ।
ਫਿਰ ਪੱਲਿਓਂ ਜਾਂਦੇ 2-3 ਹਜ਼ਾਰ, ਚੱਲ ਕਹਿ ਤਾਂ ਜਾਣ ਦੇ। 1.40 ਦੀ ਆ ਭਾਜੀ, ਉਹਦੇ ਦੇ ਵਿੱਚੋਂ ਵੀ ਛੋਟ 500।
1.40 ਦੀ, ਹਾਂ ਨਹੀਂ ਹਾਂ। ਚਲੋ ਬਸ ਠੀਕ ਆ, ਵਿਸਾਖੀ ਆ।
ਅੱਜ ਵਿਸਾਖੀ ਆ, ਉਹਦਾ ਪੱਲਿਓਂ ਜਾਂਦਾ ਜੇ 2-3 ਹਜ਼ਾਰ, ਹਰ ਬੰਦੇ ਨੂੰ ਪਤਾ ਲੱਗ ਜਾਣਾ ਵਾ ਜਿਹਦੇ ਕੋਲ ਹਰਿਆਣੇ ਚ ਲਈ ਹੈ ਝੋਟੀ, ਕਿੰਨੇ ਦੀ ਲੈ ਕੇ ਗਿਆ, ਕਿੰਨਾ ਖਰਚਾ। 2-3 ਹਜ਼ਾਰ ਪੱਲਿਓਂ ਜਾਂਦਾ। ਜੇ ਵੀਰ ਨੇ ਕਹਿਤਾ ਮੋੜਨਾ ਨਹੀਂ।
ਚਲੋ ਜਾਣ ਦੋ,
1.40 ਦੀ ਵਿੱਚੋਂ 500 ਛੋਟ ਵਿਖਾ ਦੋ।
ਬਸ 500 ਛੋੜ। ਤੇ ਵੇਖ ਲਓ, 1 2 3 ਤੇ 4 ਤੇ 5, ਪੰਜ ਝੋਟੀਆਂ ਬਾਈ ਸੋਨੂ ਕੋਲ।
ਡਾਇਮੰਡ, Diamond piece ਵੇਖੋ, ਡਾਇਮੰਡ
diamond piece ਪੀਸ ਪਿਓਰ ਅਸਲਾ, ਅਸਲ ਚੀਜ਼ ਹੈ ਇਹ।
ਅਸਲ ਚੀਜ਼, ਅਸਲ ਹੀ ਆਇਆ ਕਰਨਗੀਆਂ ਹੁਣ, ਅਸਲ ਹੀ ਆਇਆ ਕਰਨਗੀਆਂ ਤੇ ਆਇਆ ਕਰਨਗੀਆਂ।
ਹਾਂ, ਅਸਲੀ ਆਇਆ ਕਰਨੀ ਹੁਣ। ਦੇਖੀ ਜਗ੍ਹਾ ਬਣਦਾ ਕੀ ਕਰੇ ਬਾਈ ਜੀ।
ਵੇਖੋ ਮਾਲਕ ਦੀ ਕਿਰਪਾ ਸਦਕਾ ਪੂਰੀ ਝੋਟੀ।
ਐਂ ਹੀ ਆ ਬਾਈ ਜੀ, ਆਸ ਨਾਲ ਆਸਰ ਪਾਣਾ ਜੀ ਬਾਈ ਜੀ।
ਹਾਂ ਵੀਰ ਜੀ, ਵੇਖੋ ਗੱਲ ਭਲਾ ਕੀ ਜੇ, 200 ਕਿਲੋਮੀਟਰ ਆਪਣਾ ਬਣਦਾ ਪੈਂਡਾ, ਤੁਸੀਂ ਸਾਡੀ ਆਸ ਤੇ ਆਉਂਦੇ, ਅਸੀਂ ਤੁਹਾਡੀ ਆਸ ਤੇ ਗੱਡੀ ਮਾਲ ਦੀ 15-15 ਲੱਖ ਦੀ ਲੈ ਆਉਂਦੇ ਆ।
ਹਾਂਜੀ, ਬੰਦ ਹੈ ਜੀ, ਬੰਦ। ਆਂਦੇ ਜੀ, ਆਂਦੇ, ਬਿਲਕੁਲ। ਲੈ ਲੈ ਗਿਆ, ਲੈ ਗਿਆ।
ਕਾਹਦੇ ਤੇ, ਕਾਹਦੇ ਸਿਰ ਤੇ? ਤੁਹਾਡੇ ਸਿਰ ਵੀ ਇਹਨਾਂ ਭਾਜੀ ਹੁਣਾਂ ਸਾਡੀ ਵੀਡੀਓ ਬਣਾਈ ਤੇ ਮਾਲ ਵਿਕ ਜੂਗਾ।
ਬਿਲਕੁਲ ਜੀ।
ਪੁਰਾਣੇ ਗਾਹਕ ਸਾਡੇ ਜਿਹੜੇ ਜੁੜੇ ਆ, ਉਹਨਾਂ ਗਾਹਕਾਂ ਨੂੰ ਪਤਾ ਲੱਗ ਜੂ ਕਿ ਸੋਨੂ ਕੋ ਮਾਲ ਆ ਗਿਆ। ਸਾਰੇ ਵੀਰ ਸਾਰੇ ਕੰਮ ਚੰਗਾ ਕਰਨ ਦੇ, ਮਾੜਾ ਕੋਈ ਨਹੀਂ ਕਰਦਾ, ਕੋਈ ਨਹੀਂ ਮਾੜਾ।
ਚੰਗਾ ਚੰਗਾ, ਨਾ ਨਾ ਨਾ, ਕੋਈ ਮਾੜਾ ਕਰ।
ਸਾਡੇ ਨਾਲ ਹੁਣ ਬੰਦੇ ਜਿਹੜੇ ਵਧੀਆ ਸਾਰੇ ਜੁੜੇ ਆ, ਸਾਰੇ ਵਧੀਆ ਜੀ, ਕੋਈ ਬੰਦਾ ਮਾੜਾ ਨਹੀਂ ਜੇ।
ਬਿਲਕੁਲ ਜੀ। ਨਾ ਨਾ ਨਾ।
ਵੇਖੋ ਅਸੀਂ ਐਵੇਂ ਕਿਸੇ ਦੀ ਪਿੱਠ ਸੁਣਦੀ ਮਾੜਾ ਕਹੀ ਜੇ। ਚਲੋ ਸਾਨੂੰ ਵੀ ਵੀਰਾਂ ਨੇ, ਬਹੁਤ ਲੋਕਾਂ ਨੇ ਫੋਨ ਲਾਇਆ ਵੀ ਭਾਜੀ ਸਾਡਾ ਨਾ ਕੋਈ ਬੰਦੇ ਆਏ ਵੀ ਵੀਡੀਓ ਬਣਾਉਣੀ, ਭਾਜੀ ਅਸੀਂ ਤੁਹਾਡੇ ਨਾਲ ਪਿਆਰ ਕਰਦੇ ਹਾਂ, ਤੁਹਾਡੇ ਚੈਨਲ ਨਾਲ, ਅਸੀਂ ਕਿਸੇ ਕੋਲ ਵੀਡੀਓ ਨਹੀਂ।
ਹੂੰ ਹੂੰ।
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੀਰ ਜੀ ਵੀਡੀਓ ਬਣਾਉਣ ਵੱਲੋਂ ਮੈਨੂੰ ਮਜਬੂਰ ਨਾ ਕਰਿਆ ਕਰੋ, ਕਿ ਮੇਰਾ ਇਹ ਭਾਜੀ ਉਹਨਾਂ ਨਾਲ ਦਿਲੋਂ ਪ੍ਰੇਮ ਆ। ਮੈਂ ਵੀਡੀਓ ਜਿੰਨਾ ਤੀਕਰ ਵੀ ਕੰਮ ਕਰੂੰ, ਮੇਰੇ 'ਚ ਜਿੰਨੇ ਵੀ ਸਾਹ ਵਾ, Sandeep dairy farm ਦੇ ਉੱਤੇ ਵੀਡੀਓ ਆਊਗੀ, ਹੋਰ ਵੀਡੀਓ ਉਦਾਂ ਜੀ।
ਸੋਨੂ ਜੀ, ਐ ਨਾ ਕੋਈ ਛੱਡੋ ਪਰੇ।
ਹਾਂਜੀ, ਨਹੀਂ ਨਾ, ਨਹੀਂ ਨਹੀਂ ਭਾਜੀ, ਆਪਾਂ ਵੇਖੋ ਕੰਮ ਕਰਨਾ ਜਿੰਨਾ ਤੀਕਰ ਸ਼ੌਂਕ ਨਾਲ ਕਰਨਾ।
ਉਹ ਨਹੀਂ, ਇਹ ਨਹੀਂ ਪਤਾ ਹੁੰਦਾ, ਟਾਈਮ ਦਾ ਨਹੀਂ ਪਤਾ ਹੁੰਦਾ। ਉਹ ਇਹ ਟਾਈਮ ਦਾ ਨਹੀਂ ਪਤਾ ਕੀ ਪਤਾ।
ਪੈਸੇ ਦੇ ਭਾਜੀ ਅੱਜ ਕੱਲ ਪੈਸੇ ਲੋਕਾਂ ਕੋਲ ਕਈਆਂ ਕੋਲ ਬਹੁਤ ਜ਼ਿਆਦਾ, ਪੈਸੇ ਦੀ ਕਦਰ ਥੋੜਾ।
ਨਾ ਨਾ।
ਵਿਆਹ ਸ਼ਾਦੀ ਤੇ ਜਾਂਦੇ ਤੁਸੀਂ ਜਾਂਦੇ, ਸਾਡੇ ਅਸੀਂ ਜਾਂਦੇ, ਲੋਕ ਫੋਟੋ ਤੇ ਕਰਾਉਂਦੇ ਹੀ ਆ ਨਾ ਇੱਕ ਦੋ ਵੀ ਇਹ ਸੋਨੂ, ਇਹ ਸੰਦੀਪ ਆ, ਇਹ ਕਿਉਂ ਕਰਾਉਂਦੇ ਆ?
ਹਾਂਜੀ ਹਾਂਜੀ, ਕਰਾ ਕਰਾਂਦੇ ਕਰਾਂਦੇ। ਹਾਂਜੀ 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 ਹਾਂਜੀ।
ਸਾਡੇ ਕੰਮ ਨਾ ਕਰਾਉਂਦੇ, ਵੀ ਕੰਮ ਸੁਥਰਾ ਕਰਦੇ ਆ, ਸਾਫ਼ ਕਰਦੇ ਆ, ਬਾਕੀ ਮਾਲ ਲਿਆ ਕੇ ਵੇਚਦੇ ਆ।
ਸੁਥਰਾ ਸੁਥਰਾ ਕਰ, ਸਾਫ਼ ਕਰ। ਬਿਲਕੁਲ ਜੀ।
ਮੈਂ ਇੱਕ ਪਿੱਛੇ ਜਿਹੇ ਗੁਰਦਾਸਪੁਰ ਚਲ ਗਿਆ, ਸਾਡਾ ਰਿਸ਼ਤੇਦਾਰ ਢਿੱਲਾ, ਤੇ ਉੱਥੇ ਕਿਸੇ ਹਸਪੀਟਲ 'ਚ ਪਤਾ ਲੈਣ ਗਿਆ, ਤੇ ਉੱਥੇ ਇੱਕ ਲੜਕੀ ਵਿਚਾਰੀ ਸਾਡੀ ਧੀਆਂ ਵਰਗੀ, ਉਹ ਦੂਰੋਂ ਵੇਖ ਕੇ ਆਈ ਵੀ ਸੋਨੂ ਭਾਜੀ ਤੁਸੀਂ ਡੇਅਰੀ ਫਾਰਮ ਹੈ?
ਹਾਂਜੀ।
ਹਾਂਜੀ। ਆਂਦੀ ਭੈਣ ਜੀ, ਭਾਜੀ ਸਤਿ ਸ੍ਰੀ ਅਕਾਲ, ਸਾਡੇ ਨਾ ਪਾਪਾ ਤੁਹਾਡੇ, ਮੇਰੇ ਪਾਪਾ ਤੁਹਾਡੇ ਕੋਲ ਮਹੀਂ ਲੈ ਕੇ ਆਏ। ਮੈਂ ਕਿਹਾ ਚਲੋ ਠੀਕ, ਸਤਿ ਸ੍ਰੀ ਅਕਾਲ ਬੁਲਾਈ, ਬੜਾ ਚਾਅ ਚੜਿਆ ਮਨ।
ਵੀ ਸਾਨੂੰ ਵੀ ਲੋਕ ਬਾਹਰ ਜਾਣਦੇ ਆ। ਜਾਣਦੇ ਕਿਉਂ? ਤੁਹਾਡੇ ਥਰੂ। ਜੇ ਤੁਹਾਡੇ ਥਰੂ ਹੀ ਜਾਣਦੇ ਆ। ਕਿੰਨਾ ਭਾਜੀ ਤੁਸੀਂ ਮਿਹਨਤ ਕੀਤੀ ਤੇ ਕਿੱਥੇ ਚੈਨਲ ਚੜ੍ਹਿਆ। ਲੋਕ ਭਾਜੀ ਵੇਖ ਆ, ਸਾਡੇ ਕੋਲ ਗੁਰਕਿਰਪਾਲ ਹੋਣੀ ਉਦੋਂ ਆਉਂਦੇ ਹੁੰਦੇ ਸੀ, ਉਹ ਵਿਚਾਰਿਆਂ ਮਿਹਨਤ ਨਹੀਂ ਕੀਤੀ, ਉਹਦੇ ਕੋਲ ਹੋਈ ਨਹੀਂ, ਉਮਰ ਵੀ ਹੋ ਗਈ।
ਹਾਂ, ਆਂਦੇ ਨਹੀਂ, ਉਹ ਉਮਰ ਵਾਲੇ ਹੋ ਗਏ।
ਸੰਦੀਪ ਸਿਆਂ, ਲੋਕਡਾਊਨ 'ਚ ਜਿਹੜਾ ਬੰਦਾ ਬਹਿ ਗਿਆ ਨਾ, ਉਹ ਬਹਿ ਗਿਆ।
ਬਹਿ ਗਿਆ, ਬਹਿ ਗਿਆ।
ਉਹ ਹੁਣ ਕੱਲ ਪਰਸੋਂ ਵੀ ਮੇਰੀ ਗੱਲ ਹੋਈ ਸੀ, ਉਹ ਆਂਦੇ ਵੀ ਅਸੀਂ ਉੱਥੇ ਦਿੱਲੀ ਨਾ ਪ੍ਰਦੂਸ਼ਣ ਪ੍ਰਦਰਸ਼ਨ ਬੜਾ, ਕੋਈ ਲੁਧਿਆਣੇ ਜਾਂ ਜਲੰਧਰ ਸਾਨੂੰ ਕੋਠੀ ਲੈ ਕੇ ਦੇ, ਉਹਨਾਂ ਦੇ ਬੱਚੇ ਬਾਹਰ ਰਹਿੰਦੇ, ਆ ਜਾਣਾ ਉਹਨਾਂ ਇੱਧਰ।
ਅੱਛਾ, ਠੀਕ ਆ।
ਉਹ ਆਂਦੇ ਵੀ ਚੈਨਲ ਬੰਦ ਹੋ ਜਿਹੜਾ ਜਿਹੜਾ ਹੀਰੋ ਹੀ ਬੰਦਾ ਤੇ ਵੀਡੀਓ ਆਂਦੇ ਵੀ ਭਾਜੀ ਛੱਡਤਾ, ਕੰਮ ਨਹੀਂ ਹੁੰਦਾ।
ਹਾਂ, ਹੀਰੋ ਹੀਰੋ ਹੀਰੋ। ਨਹੀਂ ਨਹੀਂ ਨਹੀਂ, ਬਹੁਤ ਵੇਖੋ ਜੀ, ਨਹੀਂ, ਨਾ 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 ਨਾ,
ਜਦੋਂ ਕੰਮ ਵੀਡੀਓ ਨਹੀਂ ਚੱਲਦੀ ਤੇ ਪਾਵਾਂਗੇ। ਤੁਸੀਂ ਥੋੜੀ ਮਿਹਨਤ ਕੀਤੀ ਹੈ, ਇੰਨੀ ਕੀਤੀ ਤੇ ਫਿਰ ਮਹਾਰਾਜ ਨੇ ਗੱਲ ਤੁਹਾਡਾ ਕੰਮ ਬਾਂਹ ਫੜਿਆ।
ਬਿਲਕੁਲ ਬਿਲਕੁਲ,
ਇਦਾਂ ਹੀ ਵੀਰ, ਸਾਰੇ ਵੀਰ ਭੈਣ ਭਰਾ ਬਾਂਹ ਫੜ ਕੇ ਰੱਖੋ। ਬਾਕੀ ਜੇ ਕੋਈ ਸਾਡੇ ਕੋਲ ਗਲਤੀ ਹੋਈ ਆ, ਕੋਈ ਗੱਲ ਨਹੀਂ, ਗਲਤੀ ਬੜੇ ਬੰਦਿਆਂ ਕੋਲ ਹੋ ਜਾਂਦੀਆਂ। ਬਾਕੀ ਵੀਰ ਜੀ ਅਗਾੜੀ ਤੁਹਾਨੂੰ ਉਲਾਂਭਾ ਨਹੀਂ ਆਊਗਾ। ਮਾਲ ਲੈ ਕੇ ਜਾਓ, ਟੌਪ ਦੀਆਂ ਚੀਜ਼ਾਂ, ਮਹਾਰਾਜ ਦੀ ਕਿਰਪਾ ਦੇ ਨਾਲ ਮਹੀਂ ਨਹੀਂ ਜੇ ਮੇਰੀ ਮਾੜੀ ਹੁੰਦੀ, ਤੁਹਾਡੇ ਘਰ ਤੱਕ ਗਰੰਟੀ ਲਊਗਾ।
ਬਸ ਬਸ ਬਸ, ਠੀਕ ਆ, ਬਿਲਕੁਲ ਜੀ, ਬਿਲਕੁਲ,
ਕੋਈ ਕੋਈ ਬੰਦਾ ਨਹੀਂ ਜੇ ਲੈਂਦਾ, ਮੈਂ ਲੈਂਦਾ ਜੇ ਮਾਲਕ ਕੋ ਡਰ ਕੇ। ਬਾਕੀ ਸੋਹਣੇ ਸੋਹਣੇ ਕਮੈਂਟ ਕਿ ਬੱਚਿਆਂ 'ਚ ਵੀਰ ਜੀ, ਹਰ ਭੈਣ ਭਰਾ ਨੇ ਬੱਚਿਆਂ 'ਚ, ਤੁਹਾਡੀਆਂ ਵੀ ਭੈਣਾਂ, ਤੁਹਾਡੀਆਂ ਮਾਵਾਂ, ਤੁਹਾਡੀਆਂ ਬੀਬੀਆਂ ਬਹਿੰਦੀਆਂ ਵਾ, ਉਹਨਾਂ ਵੀ ਕਮੈਂਟ ਪੜ੍ਹਨੇ ਨੇ।
ਹਾਂਜੀ, ਬਿਲਕੁਲ ਜੀ, ਕਰਦੇ ਪੜ੍ਹਨੇ
ਕਮੈਂਟ ਨਾ ਮਾੜਾ ਕਰਿਆ ਕਰੋ। ਜੇ ਕੋਈ ਗੱਲ ਹੈਗਾ ਕੋਈ ਮਨ 'ਚ ਗਿਲਾ ਸ਼ਿਕਵਾ ਤਾਂ ਮੇਰੇ ਫੋਨ ਤੇ ਗੱਲ ਕਰ ਲਿਆ ਕਰੋ।
ਫੋਨ ਲਾਓ।
ਕੋਈ ਗੱਲ ਸਹੀ ਆ ਨਾ ਭਾਜੀ?
ਬਿਲਕੁਲ, ਨਾ ਨਾ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਬਾਈ।
ਆਹੋ ਗੱਲ ਹੁੰਦੀ ਨਾ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿੰਡ ਤੁਹਾਡੇ ਭਰਾ ਦਾ ਪਤਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਅਚਲ ਸਾਹਿਬ ਦੇ ਲਾਗੇ 2 ਕਿਲੋਮੀਟਰ ਤੇ ਪਿੰਡ ਮਹਿਤਾ ਚੌਂਕ ਵੀ 2 ਕਿਲੋਮੀਟਰ ਤੇ ਬਟਾਲਾ ਵੀ ਆਪਾਂ ਨੂੰ ਮੰਨ ਕੇ ਚਲੋ ਕੋਈ 6-7 ਕਿਲੋਮੀਟਰ ਆ ਤੇ ਮਹਿਤਾ ਚੌਂਕ ਵੀ 6-7 ਕਿਲੋਮੀਟਰ ਆ। ਦਵਾਈ ਥੋੜੀ ਜਿਹੀ ਜ਼ਿਆਦਾ ਖਾਧੀ ਗਈ ਆ ਤੇ ਸਾਰੇ ਵੀਰਾਂ ਨੂੰ ਮਾਫ ਕਰਿਓ। ਸਤਿ ਸ੍ਰੀ ਅਕਾਲ। ਹਾਂ ਜੀ।